ਪੰਜ ਮਿੰਟ। ਚੌਥੇ ਦਿਨ ਤੁਸੀਂ ਆਪ ਦੱਸੋਗੇ ਦੁਬਾਰਾ ਲੱਕ ਦਰਦ, ਕਮਰ ਦਰਦ, ਢੂਈ ਦਰਦ ਹੋ ਕੇ ਵਿਖਾਵੇ। ਅੱਤਾ ਹੁੰਦਾ ਸਰਵਾਈਕਲ, ਖਾਣ ਵਾਲੀ ਦਵਾਈ ਨਾਲ ਕਿਉਂ ਨਹੀਂ ਸਹੀ ਹੁੰਦਾ? ਇਹ ਮਣਕੇ ਹੁੰਦੇ ਆ ਸੀ ਫੋਰ, ਇਹਦੀ ਸਿਰ ਤੇ ਹੁੰਦੀ ਆ ਰੀੜ੍ਹ, ਤੇ ਹੁੰਦਾ ਆਪਣਾ ਸਾਰੇ ਸਰੀਰ ਦਾ ਬੈਲੈਂਸ। ਤਿੰਨ ਦਿਨ ਮਾਲਿਸ਼ ਕਰ ਲਓ ਇਹਦੀ, ਸਰਾਣਾ ਨਹੀਂ ਲੈਣਾ। ਮਾਲਿਸ਼ ਲਿਆਉਣੀ ਆ ਧੌਣ ਤੋਂ ਮੋਢਿਆਂ ਨੂੰ, ਧੌਣ ਤੋਂ ਮੋਢਿਆਂ ਨੂੰ ਮਾਲਿਸ਼ ਲਿਆਉਣੀ ਆ ਹਫ਼ਤਾ ਇੱਕ ਲਗਾਤਾਰ। ਹਫ਼ਤੇ ਬਾਅਦ ਤੁਸੀਂ ਸਰਵਾਈਕਲ ਚੈੱਕ ਕਰਾ ਲਿਆ ਜੀ, ਨਹੀਂ ਤਾਂ ਕੋਈ ਖਾਣ ਵਾਲੀ ਦਵਾਈ ਨਾਲ ਸਹੀ ਕਰਕੇ ਦਿਖਾਵੇ। ਸਿਰ ਦਰਦ ਕਰਦਾ ਹੈ, ਗੁੱਟ ਤੇ ਤੇਲ ਪਾ ਕੇ ਸੁੰਘ ਲਓ। ਉੱਲਾਂ ਚੱਲਦੀਆਂ, ਇਹਦੀਆਂ ਪੁੜਪੜੀਆਂ ਮਲ ਦਿਓ, ਹੁਣੇ ਪਤਾ ਲੱਗ ਜੂਗਾ ਕਿ ਕਿੰਨਾ ਕੁ ਪਾਵਰ ਹੈ। ਤੁਸੀਂ ਕਹਿੰਦੇ ਆ ਨਾ ਬਾਂਹ ਨਹੀਂ ਉੱਠਦੀ, ਸੌਂਦੇ ਆ ਵੀਰੇ, ਹਫ਼ਤਾ ਇੱਕ ਲਗਾਤਾਰ ਮਾਲਿਸ਼ ਕਰ ਲਓ। ਜੇ ਤਜਰਬਾ ਵੇਖਣਾ, ਗੱਡੀ ਦੇ ਨੇੜੇ ਆ ਜਾਓ, ਮਾਲਿਸ਼ ਤੁਹਾਡੀ ਫ੍ਰੀ ਕਰਾਂਗੇ ਵੀਰੇ। ਹਫ਼ਤੇ ਬਾਅਦ ਗੱਡੀ ਆਉਂਦੀ ਆਪਣੀ ਤੁਹਾਡੀ ਸੇਵਾ 'ਚ। ਇਸ ਤੋਂ ਇਲਾਵਾ ਵੀਰੇ ਆਪਣੇ ਕੋਲੇ ਆਉਂਦਾ ਸਪੈਸ਼ਲ ਠੰਡਾ ਦਾਰੂ ਸੁਰਮਾ। ਨਿਗਾਹ ਪਾੜਦੀ ਆ, ਝੋਲੇ ਪੈਂਦੇ ਆ, ਡਲਕ ਪੈਂਦੀ ਆ, ਖਾਰਸ਼ ਹੁੰਦੀ ਆ, ਧੁੰਦਲਾਪਨ ਦੀਂਦਾ ਵਾ, ਅੱਖਾਂ 'ਚ ਲਾਲੀ ਆ, ਕੁਰਕੁਰੇ ਆ, ਅੱਖਾਂ 'ਚੋਂ ਪਾਣੀ ਡਿੱਗਦਾ ਵਾ, ਦੂਰ ਦੀ ਨੇੜੇ ਦੀ ਨਿਗਾਹ ਕਮਜ਼ੋਰ ਆ, ਚਿੱਟਾ ਮੋਤੀਆ। ਵੀਰੇ ਚਾਲੀ ਦਿਨ ਲਗਾਤਾਰ ਆਪਣਾ ਦਾਰੂ ਸੁਰਮਾ ਪਾ ਲਓ, ਚਾਲੀਆਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਚਿੱਟਾ ਮੋਤੀਆ ਲੱਭ ਕੇ ਦਿਖਾ ਦਿਆ ਜੀ। ਇਹਦੇ ਜਦੋਂ ਆਪਣੇ ਵੀਰੇ ਨਾਕ ਕੁਪਰੇ ਡੈੱਡ ਹੋ ਜਾਂਦੇ ਆ ਨਾ, ਇਹਨਾਂ ਨੂੰ ਸਿਰੀ ਵਾਲੇ ਪਾਸਿਓਂ ਚਾਰ ਉਂਗਲਾਂ ਮਿਲ ਕੇ ਡੈਕ ਕਰ ਲੈਣਾ। ਚਾਲੀ ਪਾਥੀਆਂ ਉੱਤੇ, ਚਾਲੀ ਪਾਥੀਆਂ ਥੱਲੇ। ਲੱਭਣਾ ਕੀ ਆਪਾਂ? ਜਿਹਨੂੰ ਪਤਾਸੇ ਦਾ ਪੁਰ, ਜਿਹਨੂੰ ਪੰਜਾਬੀ 'ਚ ਆਪਾਂ ਮਮੀਰਾ ਕਹਿ ਦਿੰਦੇ ਆ। ਚਿੱਟੀ ਕਾਲੇ ਸਰੀਂ ਦਾ ਪਾਣੀ, ਨਿੱਕੀ ਮੱਖੀ ਦਾ ਸ਼ਹਿਦ, ਗੁਲਾਬ ਦੇ ਅਰਕ ਦੇ ਵਿੱਚ ਇੱਕੀ ਦਿਨ ਆਪਾਂ ਇਹਦੀ ਰਗੜਾਈ ਕਰਨੀ ਹੈ। ਇੱਕੀਆਂ ਦਿਨਾਂ ਦੀ ਰਗੜਾਈ ਪੜਾਈ ਤੋਂ ਬਾਅਦ ਸਪੈਸ਼ਲ ਦਾਰੂ ਸੁਰਮਾ ਤਿਆਰ ਹੋ ਕੇ ਆਉਂਦਾ।
ਪੱਟੀ ਮੋੜ ਤੇ ਆ ਬਾਈ ਜੀ, ਇਹ ਜਿਹੜੀਆਂ ਦਵਾਈਆਂ ਦੇ ਰਿਹਾ ਵੀਰ ਪੱਟੀ ਮੋੜ ਤੇ ਗੁਰਦੁਆਰਾ ਸਾਹਿਬ ਨੇੜੇ।
ਮੇਰੀਆਂ ਬੀਬੀਆਂ ਭੈਣਾਂ ਘਰਾਂ ਦੇ ਵਿੱਚ ਸਿਲਾਈ ਕਢਾਈ ਦਾ ਕੰਮ ਕਰਦੀਆਂ, ਨਿਗਾਹ ਪਾੜਦੀ ਆ।